ਹਾਂਜੀ ਸਰ, ਅੱਜ ਦੇ ਡਰਾਅ ਨਿਕਲਿਆ ਹੋਇਆ, ਇਸ ਬਾਰੇ ਜਾਣਕਾਰੀ ਦਿਓ।
ਹਾਂਜੀ, ਅੱਜ ਜਿਹੜਾ ਆਪਣਾ 200 ਰੁਪਏ ਦਾ ਟਿਕਟ ਸੀ, ਪ੍ਰਾਈਸ ਟਿਕਟ, ਤੇ ਇਹਦਾ ਜਿਹੜਾ ਫਸਟ ਪ੍ਰਾਈਜ਼ ਸੀ ਉਹ 1.5 ਕਰੋੜ ਦਾ ਸੀ। ਜਿਹੜਾ ਆਪਣਾ ਗਿਆ 3, ਜਿਹੜਾ ਡਿਜਿਟ ਸੀ ਉਹਦਾ ਨੰਬਰ ਦਾ 308196।
ਜੀ, ਇਹ ਫਸਟ ਪ੍ਰਾਈਜ਼?
ਇਹ ਫਸਟ ਪ੍ਰਾਈਜ਼ ਸੀ।
ਫਸਟ ਪ੍ਰਾਈਜ਼ ਕਿੰਨੇ ਦਾ ਸੀ ਅਮਾਉਂਟ?
1.5 ਕਰੋੜ ਦਾ।
ਜੀ, ਇਸ ਵਿੱਚ ਸੈਕੰਡ ਤੇ ਥਰਡ ਪ੍ਰਾਈਜ਼ ਬਾਰੇ ਦੱਸ ਸਕਦੇ ਹੋ?
ਹਾਂ, ਸੈਕਿੰਡ ਪ੍ਰਾਈਜ਼ ਸੀ ਜਿਹੜਾ ਆਪਣਾ ਉਹ 10 ਲੱਖ ਦਾ ਸੀ, ਥਰਡ ਪ੍ਰਾਈਜ਼ 5 ਲੱਖ ਦਾ ਸੀ। ਤੇ ਉਸ ਤੋਂ ਇਲਾਵਾ ਜਿਹੜੇ ਆਪਣੇ 5000 ਦੇ 500 ਸੀ ਤੇ 3000 ਦੇ ਵੀ 500 ਸੀ, 20,000 ਦੇ 500 ਪ੍ਰਾਈਜ਼ ਸੀਗੇ।
ਜੀ, ਟਿਕਟ ਨੰਬਰ ਦੱਸ ਸਕਦੇ ਹੋ ਜੀ ਸੈਕੰਡ ਤੇ ਥਰਡ ਦਾ ਜੀ?
ਹਾਂਜੀ, ਸੈਕਿੰਡ ਦਾ 336154 ਤੇ ਥਰਡ ਪ੍ਰਾਈਜ਼ ਦਾ ਜਿਹੜਾ 5 ਲੱਖ ਹੈ ਉਹਦਾ 569812।
ਜੀ, ਨੈਕਸਟ ਬੰਪਰ ਦੇ ਨਤੀਜੇ ਕਿਹੜੇ ਆਣਗੇ ਜੀ ਹੁਣ?
ਜਿਹੜਾ ਨੈਕਸਟ ਆਪਣਾ ਇਹ ਆਪਣੇ ਲੋਹੜੀ ਬੰਪਰ ਆਣਾ ਹੈ, ਇਹ 18 ਤਰੀਕ ਨੂੰ ਨਿਕਲੇਗਾ। ਇਹਦਾ ਜਿਹੜਾ ਫਸਟ ਪ੍ਰਾਈਜ਼ ਉਹ 10 ਕਰੋੜ ਦਾ ਗਰੰਟਿਡ ਪ੍ਰਾਈਜ਼।
ਜੀ, ਤੇ ਇਸ ਦੇ ਵਿੱਚ ਜੋ ਸਮਾਂ ਕਿੰਨੇ ਵਜੇ ਹੋਵੇਗਾ ਡਰਾਅ?
ਇਹ 8 ਵਜੇ ਨਿਕਲੇਗਾ ਜੀ।
ਜੀ।
ਇਸੇ ਟਾਈਮ।
ਠੀਕ ਹੈ। ਹਾਂਜੀ ਸਰ, ਅੱਜ ਦੇ ਡਰਾਅ ਨਿਕਲਿਆ ਹੋਇਆ, ਇਸ ਬਾਰੇ ਜਾਣਕਾਰੀ ਦਿਓ।
ਹਾਂਜੀ, ਅੱਜ ਜਿਹੜਾ ਆਪਣਾ 200 ਰੁਪਏ ਦਾ ਟਿਕਟ ਸੀ, ਪ੍ਰਾਈਸ ਟਿਕਟ, ਤੇ ਇਹਦਾ ਜਿਹੜਾ ਫਸਟ ਪ੍ਰਾਈਜ਼ ਸੀ ਉਹ 1.5 ਕਰੋੜ ਦਾ ਸੀ। ਜਿਹੜਾ ਆਪਣਾ ਗਿਆ 3, ਜਿਹੜਾ ਡਿਜਿਟ ਸੀ ਉਹਦਾ ਨੰਬਰ ਦਾ 308196।
ਜੀ, ਇਹ ਫਸਟ ਪ੍ਰਾਈਜ਼?
ਇਹ ਫਸਟ ਪ੍ਰਾਈਜ਼ ਸੀ।
ਫਸਟ ਪ੍ਰਾਈਜ਼ ਕਿੰਨੇ ਦਾ ਸੀ ਅਮਾਉਂਟ?
1.5 ਕਰੋੜ ਦਾ।
ਜੀ, ਇਸ ਵਿੱਚ ਸੈਕੰਡ ਤੇ ਥਰਡ ਪ੍ਰਾਈਜ਼ ਬਾਰੇ ਦੱਸ ਸਕਦੇ ਹੋ?
ਹਾਂ, ਸੈਕਿੰਡ ਪ੍ਰਾਈਜ਼ ਸੀ ਜਿਹੜਾ ਆਪਣਾ ਉਹ 10 ਲੱਖ ਦਾ ਸੀ, ਥਰਡ ਪ੍ਰਾਈਜ਼ 5 ਲੱਖ ਦਾ ਸੀ। ਤੇ ਉਸ ਤੋਂ ਇਲਾਵਾ ਜਿਹੜੇ ਆਪਣੇ 5000 ਦੇ 500 ਸੀ ਤੇ 3000 ਦੇ ਵੀ 500 ਸੀ, 20,000 ਦੇ 500 ਪ੍ਰਾਈਜ਼ ਸੀਗੇ।
ਜੀ, ਟਿਕਟ ਨੰਬਰ ਦੱਸ ਸਕਦੇ ਹੋ ਜੀ ਸੈਕੰਡ ਤੇ ਥਰਡ ਦਾ ਜੀ?
ਹਾਂਜੀ, ਸੈਕਿੰਡ ਦਾ 336154 ਤੇ ਥਰਡ ਪ੍ਰਾਈਜ਼ ਦਾ ਜਿਹੜਾ 5 ਲੱਖ ਹੈ ਉਹਦਾ 569812।
ਜੀ, ਨੈਕਸਟ ਬੰਪਰ ਦੇ ਨਤੀਜੇ ਕਿਹੜੇ ਆਣਗੇ ਜੀ ਹੁਣ?
ਜਿਹੜਾ ਨੈਕਸਟ ਆਪਣਾ ਇਹ ਆਪਣੇ ਲੋਹੜੀ ਬੰਪਰ ਆਣਾ ਹੈ, ਇਹ 18 ਤਰੀਕ ਨੂੰ ਨਿਕਲੇਗਾ। ਇਹਦਾ ਜਿਹੜਾ ਫਸਟ ਪ੍ਰਾਈਜ਼ ਉਹ 10 ਕਰੋੜ ਦਾ ਗਰੰਟਿਡ ਪ੍ਰਾਈਜ਼।
ਜੀ, ਤੇ ਇਸ ਦੇ ਵਿੱਚ ਜੋ ਸਮਾਂ ਕਿੰਨੇ ਵਜੇ ਹੋਵੇਗਾ ਡਰਾਅ?
ਇਹ 8 ਵਜੇ ਨਿਕਲੇਗਾ ਜੀ।
ਜੀ।
ਇਸੇ ਟਾਈਮ।
ਠੀਕ ਹੈ। ਹਾਂਜੀ ਸਰ, ਅੱਜ ਦੇ ਡਰਾਅ ਨਿਕਲਿਆ ਹੋਇਆ, ਇਸ ਬਾਰੇ ਜਾਣਕਾਰੀ ਦਿਓ।
ਹਾਂਜੀ, ਅੱਜ ਜਿਹੜਾ ਆਪਣਾ 200 ਰੁਪਏ ਦਾ ਟਿਕਟ ਸੀ, ਪ੍ਰਾਈਸ ਟਿਕਟ, ਤੇ ਇਹਦਾ ਜਿਹੜਾ ਫਸਟ ਪ੍ਰਾਈਜ਼ ਸੀ ਉਹ 1.5 ਕਰੋੜ ਦਾ ਸੀ। ਜਿਹੜਾ ਆਪਣਾ ਗਿਆ 3, ਜਿਹੜਾ ਡਿਜਿਟ ਸੀ ਉਹਦਾ ਨੰਬਰ ਦਾ 308196।
ਜੀ, ਇਹ ਫਸਟ ਪ੍ਰਾਈਜ਼?
ਇਹ ਫਸਟ ਪ੍ਰਾਈਜ਼ ਸੀ।
ਫਸਟ ਪ੍ਰਾਈਜ਼ ਕਿੰਨੇ ਦਾ ਸੀ ਅਮਾਉਂਟ?
1.5 ਕਰੋੜ ਦਾ।
ਜੀ, ਇਸ ਵਿੱਚ ਸੈਕੰਡ ਤੇ ਥਰਡ ਪ੍ਰਾਈਜ਼ ਬਾਰੇ ਦੱਸ ਸਕਦੇ ਹੋ?
ਹਾਂ, ਸੈਕਿੰਡ ਪ੍ਰਾਈਜ਼ ਸੀ ਜਿਹੜਾ ਆਪਣਾ ਉਹ 10 ਲੱਖ ਦਾ ਸੀ, ਥਰਡ ਪ੍ਰਾਈਜ਼ 5 ਲੱਖ ਦਾ ਸੀ। ਤੇ ਉਸ ਤੋਂ ਇਲਾਵਾ ਜਿਹੜੇ ਆਪਣੇ 5000 ਦੇ 500 ਸੀ ਤੇ 3000 3000 ਦੇ ਵੀ 500 ਸੀ, 20,000 ਦੇ 500 ਪ੍ਰਾਈਜ਼ ਸੀਗੇ।
ਜੀ, ਟਿਕਟ ਨੰਬਰ ਦੱਸ ਸਕਦੇ ਹੋ ਜੀ ਸੈਕੰਡ ਤੇ ਥਰਡ ਦਾ ਜੀ?
ਹਾਂਜੀ, ਸੈਕਿੰਡ ਦਾ 336154 ਤੇ ਥਰਡ ਪ੍ਰਾਈਜ਼ ਹੈ ਜਿਹੜਾ 5 ਲੱਖ ਹੈ, ਉਹਦਾ 569812।
ਜੀ, ਨੈਕਸਟ ਬੰਪਰ ਦੇ ਨਤੀਜੇ ਕਿਹੜੇ ਆਣਗੇ ਜੀ ਹੁਣ?
ਜਿਹੜਾ ਨੈਕਸਟ ਆਪਣਾ ਇਹ ਆਪਣੇ ਲੋਹੜੀ ਬੰਪਰ ਆਣਾ ਹੈ, ਇਹ 18 ਤਰੀਕ ਨੂੰ ਨਿਕਲੇਗਾ।
ਜੀ।
ਇਹਦਾ ਜਿਹੜਾ ਫਸਟ ਪ੍ਰਾਈਜ਼ ਉਹ 10 ਕਰੋੜ ਦਾ ਗਰੰਟਡ ਪ੍ਰਾਈਜ਼।
ਜੀ, ਤੇ ਇਸ ਦੇ ਵਿੱਚ ਜੋ ਸਮਾਂ ਕਿੰਨੇ ਵਜੇ ਹੋਵੇਗਾ ਡਰਾਅ?
ਇਹ 8 ਵਜੇ ਨਿਕਲੇਗਾ ਜੀ ਇਸੇ ਟਾਈਮ।
ਜੀ। ਠੀਕ ਹੈ।